ਗੁਰੂ ਹਰਗੋਬਿੰਦ ਸਾਹਿਬ ਬੈਲ ਦੌੜਾਕ ਵੈਲਫੇਅਰ ਸੁਸਾਇਟੀ ਕਿਲ੍ਹਾ ਰਾਏਪੁਰ ਵਰਸਿਜ਼ ਪੰਜਾਬ ਦੇ ਵੱਖ-ਵੱਖ ਅਹੁਦੇਦਾਰਾਂ ਵੱਲੋਂ ਗੁਰਦੀਪ ਸਿੰਘ ਜੱਗੀ ਤੋਲ ਖੁਰਦ ਅਤੇ ਪਾਇਲ ਤੋਂ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਜੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਵਿਧਾਨ ਸਭਾ ਵਿੱਚ ਬੈਲ ਦੌੜਾਂ ਨੂੰ ਲੈ ਕੇ ਇੱਕ ਮਤਾ ਪਾਸ ਕੀਤਾ ਗਿਆ, ਜਿਸ ਤਹਿਤ ਬੈਲ ਗੱਡੀਆਂ ਦੀਆਂ ਦੌੜਾਂ ਜੋ ਕਿ ਬੰਦ ਪਈਆਂ ਸਨ, ਉਹ ਹੁਣ ਦੁਬਾਰਾ ਖੁੱਲ੍ਹ ਗਈਆਂ ਹਨ।
ਇਹ ਅਸੀਂ ਰੱਖਿਆ ਸੀ ਜੀ, ਸਰਕਾਰ ਨੇ ਸਾਡਾ ਪੇਂਡੂ ਵਿਰਸਾ ਚਾਲੂ ਕੀਤਾ, ਜੋ ਪੰਜਾਬ ਦੀਆਂ ਬੈਲ ਦੌੜਾਕ ਖੇਡਾਂ ਹੋ ਰਹੀਆਂ ਸੀ, ਅਨੇਕਾਂ ਕੰਟਰੀਆਂ ਸਾਡੀਆਂ ਬੰਦ ਕਰਤੀਆਂ ਸੀ। ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਜੋ ਸਾਡੇ ਤੇ ਅਹਿਸਾਨ ਕੀਤਾ, ਇਹ ਨਾ ਭੁੱਲਣ ਯੋਗ। ਅਸੀਂ ਇਹਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਯਾਨੀ ਸਾਡੇ ਕੋਲ ਕੋਈ ਲਫ਼ਜ਼ ਨਹੀਂ ਇਹ ਤੋਂ ਉੱਪਰ ਧੰਨਵਾਦ ਕਰਨ।
ਕੀ ਲੱਗਦਾ ਵੀ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇ ਪਿਛਲੇ ਕਿੰਨੀ ਦੇਰ ਤੋਂ ਉਹ ਬੰਦ ਪਈਆਂ ਸੀ?
ਇਹ ਸੀਗਾ ਜੀ 2010 10
2010 ਤੋਂ ਕਰੀਬ ਆਪਾਂ ਕਹਿ ਦਈਏ ਵੀ 15 ਸਾਲ ਦਾ ਸਮਾਂ ਹੋ ਗਿਆ, 14-15 ਸਾਲ।
20 ਸਾਲ ਹੋ ਗਏ, 15 ਹੀ ਹੋ ਗਏ, 20 ਹੋ ਗਏ ਪੂਰੇ।
20 ਹੋ ਗਏ ਜੀ, 20।
ਅੱਛਾ, 20 ਸਾਲ ਤੋਂ। ਕੀ ਲੱਗਦਾ ਵੀ ਕਿੰਨੀ ਕੁ ਖੁਸ਼ੀ ਆ ਬਾਅਦ ਜਿਹੜੇ ਦੌੜਾਕ ਨੇ ਉਹਨਾਂ ਦੇ ਮਨਾਂ ਦੇ ਵਿੱਚ?
ਮੈਨੂੰ ਬਾਕੀ ਦਿਆਂ ਨੇ ਪਤਾ ਨਹੀਂ, ਮੈਨੂੰ ਇਹਦੇ ਵਿਆਹ ਨੂੰ ਇੰਨੀ ਖੁਸ਼ੀ ਨਹੀਂ ਹੋਈ ਜਿੰਨੀ ਅੱਜ ਖੁਸ਼ੀ।
ਜਿੰਨੀ ਤੁਹਾਨੂੰ ਅੱਜ ਖੁਸ਼ੀ ਹੋਈ ਹੈ? ਠੀਕ ਹੈ।
ਇਹ ਬਹੁਤ ਲੰਬੇ ਸਮੇਂ ਤੋਂ ਜੀ ਖੇਡ ਬੰਦ ਸੀ। ਮੇਰਾ ਖਿਆਲ ਤਾਂ ਕਿ ਉਹ ਤਾਂ ਵੀ ਪਹਿਲਾਂ ਸੀ ਬਾਈ ਚੰਦਾ ਜੀ, ਜਿੱਦਣ ਪੱਲੇ ਲੂਣੇ ਬਹੁਤ ਭੱਜੇ ਉਦੋਂ ਖੇਡ ਬੰਦ ਹੋ ਗਈ।
ਹੂੰ ਹੂੰ
ਉਧਰ ਖੇਡ।
ਹੂੰ ਹੂੰ
ਪੱਲਾ ਲੂਣੇ, ਹੁਣ ਮੈਨੂੰ ਸੰਨ ਯਾਦ ਨਹੀਂ, ਮੈਂ ਟਾਈਮ ਕੀਪਰ ਤਾਂ ਉਦਣ ਅਖਬਾਰ 'ਚ ਅਜੀਤ 'ਤੇ ਖਬਰ ਲੱਗ ਗਈ ਸੀ ਕਿ ਪੰਜਾਬ ਦੀ ਖੇਡਾਂ ਤੇ ਬੈਨ।
ਹੂੰ
ਇਹਨਾਂ ਦੇ ਬਜ਼ੁਰਗ ਸਰਦਾਰ ਜੀਤ ਸਿੰਘ ਉਹਨਾਂ ਨੇ, ਬਾਈ ਚਰਨ ਸਿੰਘ ਗਿੱਲ ਨੇ, ਸਰਦਾਰ ਚਰਨ ਸਿੰਘ ਧਲਾਰੀ ਨੇ, ਕਰਨੈਲ ਸਿੰਘ ਜੱਸਣਾ ਨੇ, ਚੌਧਰੀ ਖੰਨਾ ਜੀ ਨੇ, ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਐਂਟਰੀਆਂ ਕਰਾਈਆਂ।
ਹੂੰ
ਉਹ ਮੈਂ ਵੀ ਜਗਦਾ ਤਾਂ ਮੈਂ ਮੁਲਾਜ਼ਮ ਤਾ, ਪਰ ਮੈਂ ਕਿਹਾ ਵੀ ਚਲੋ ਜੀ ਇੱਥੇ ਹਮ ਲੜਕੇ ਤੇ ਤੁਮ ਲੜਕੋ।
ਹੂੰ ਹੂੰ ਹੂੰ।
ਖੇਡ ਭੱਜ ਗਈ, ਭੱਜਦੀਆਂ ਰਹੀਆਂ, ਫਿਰ ਕਹਿੰਦੇ ਨਹੀਂ ਰੋਕੇ,
ਮਤਲਬ ਜਿਵੇਂ ਕਹਿ ਦਈਏ ਵੀ ਬੜਾ ਔਖਾ ਖੇਡਾਂ ਦਬ ਕੇ ਕਰਾਉਂਦੇ ਰਹੇ, ਲੁੱਕ ਛੁਪ ਕੇ।
ਲੁਕ ਛਿਪ ਕੇ। ਹੁਣ ਯਾਦ ਹੋ ਗਿਆ ਜੀ, ਮਾਨ ਸਾਹਿਬ ਨੇ ਕਰਤੀ ਕਿਰਪਾ, ਜਿਉਂਦੇ ਰਹਿਣ।
ਹੈ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਵੀ ਹੈ ਤੇ ਬੜੇ ਲੰਬੇ ਸਮੇਂ ਦੀ ਜੋ ਸਾਡੇ ਸਤਿਕਾਰਯੋਗ ਵੀਰ ਜਿਹੜੀਆਂ ਵਿਰਾਸਤੀ ਖੇਡਾਂ ਨੂੰ ਸੰਭਾਲਦੇ ਆ ਰਹੇ ਸੀ ਤੇ ਇਹਨਾਂ ਵਿਰਾਸਤੀ ਖੇਡਾਂ ਨੂੰ ਉਹਨਾਂ ਨੇ ਜੀਆ ਇੱਕ ਆਪਣੀ ਜ਼ਿੰਦਗੀ ਦੇ ਵਿੱਚ, ਤੇ ਪਿਛਲੇ 20-25 ਸਾਲਾਂ ਤੋਂ ਲਗਾਤਾਰ ਉਹਨਾਂ ਵੱਲੋਂ ਇਸ ਸੰਬੰਧੀ ਮਿਹਨਤ ਕੀਤੀ ਜਾਂਦੀ ਰਹੀ, ਕੋਰਟਾਂ ਤੱਕ ਉਹਨਾਂ ਵੱਲੋਂ ਮਿਹਨਤ ਕੀਤੀ ਜਾਂਦੀ ਰਹੀ।
ਨੀਚੇ ਕਰੋ ਆਈਡੀ।
ਜਦੋਂ ਕੋਰਟਾਂ ਨੇ ਕੋਈ ਰਾਹ ਦਿਖਾਇਆ ਤਾਂ ਫਿਰ ਉਹ ਰਾਹ ਆ ਕੇ ਸਰਕਾਰਾਂ ਤੇ ਆ ਕੇ ਸੀਮਤ ਹੋ ਗਿਆ।
14 ਤੋਂ ਜਿਹੜੀ ਲੜਾਈ ਸੀ ਇਹਨਾਂ ਦੀ, ਸਰਕਾਰਾਂ ਨੂੰ ਇਹੀ ਮੰਗ ਕੀਤੀ ਜਾਂਦੀ ਸੀ, ਕਿਉਂਕਿ ਕੋਰਟ ਨੇ ਇੱਕ ਗਾਈਡਲਾਈਨ ਦੇ ਦਿੱਤੀ ਸੀ ਕਿ ਤੁਸੀਂ ਕੋਈ ਇਹਨਾਂ ਤੇ ਕਾਨੂੰਨ ਬਣਾ ਕੇ, ਕੋਈ ਗਾਈਡਲਾਈਨ ਬਣਾ ਕੇ ਤੁਸੀਂ ਜਿਹੜਾ ਹੈਗਾ ਇਹ ਜਿਹੜੀਆਂ ਖੇਡਾਂ ਨੇ, ਵਿਰਾਸਤੀ ਖੇਡਾਂ, ਇਹਨਾਂ ਨੂੰ ਚਲਾ ਸਕਦੇ ਹੋ। ਪਰ ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਗਈਆਂ, ਇਹਨਾਂ ਦੀ ਮੰਗ ਵੱਲ ਧਿਆਨ ਕਿਸੇ ਨੇ ਨਹੀਂ ਦਿੱਤਾ। ਇਹ ਪਹਿਲਾ ਮੁੱਖ ਮੰਤਰੀ ਆ ਜਿਹੜਾ ਜੜ੍ਹਾਂ ਦੇ ਨਾਲ ਜੁੜਿਆ ਹੋਇਆ, ਜਿਹਨੂੰ ਪਤਾ ਕਿ ਬੈਲ ਗੱਡੀਆਂ ਦੀਆਂ ਦੌੜਾਂ ਕਿੰਨੀਆਂ ਅਹਿਮੀਅਤ ਰੱਖਦੀਆਂ ਨੇ ਤੇ ਕਿਸਾਨਾਂ ਦੇ ਵਿੱਚ ਕਿੰਨਾ ਉਤਸ਼ਾਹ ਭਰਦੀਆਂ ਨੇ। ਤੇ ਉਹਨਾਂ ਵੱਲੋਂ ਇਸ ਬਿੱਲ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਆਂਦਾ ਗਿਆ ਤੇ ਸਾਰਿਆਂ ਵੱਲੋਂ, ਸਾਡੇ ਵੱਲੋਂ ਉਸ ਮਤੇ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਅੱਜ ਉਹ ਬਿੱਲ ਕਾਨੂੰਨ ਦਾ ਰੂਪ ਲੈ ਲਿਆ। ਤੇ ਅਸੀਂ ਸਾਰੇ ਜਾਣੇ ਜਿੰਨੇ ਵੀ ਬੈਲ ਗੱਡੀਆਂ ਦੀ ਦੌੜਾਂ ਵਾਲੇ ਸਾਡੇ ਸਤਿਕਾਰਯੋਗ ਵੀਰ ਨੇ, ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਆ, ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਜਿਹੜਾ ਇਹ ਕਾਜ ਸੀ ਇਹ ਹੋਇਆ। ਤੇ ਇਸ ਲਈ ਇਹ ਸਰਕਾਰ ਨਾਲੋਂ ਇਹ ਸਤਿਕਾਰਯੋਗ ਜਿਹੜੇ ਸਾਡੇ ਅਹੁਦੇਦਾਰ ਵੀਰ ਨੇ, ਇਹ ਜ਼ਿਆਦਾ ਵਧਾਈ ਦੇ ਪਾਤਰ ਨੇ। ਇਹਨਾਂ ਨੂੰ ਇੱਕ ਵਾਰ ਫੇਰ ਵਧਾਈ ਦਿੰਦਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।